ਇਹੀ ਪੰਜਾਬ ਦੇ ਵਿੱਚ ਹੁੰਦਾ ਕੀ ਪਿਆ ਆ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੋਈਆਂ ਇਹ ਤਸਵੀਰਾਂ ਚੀਕ-ਚੀਕ ਕੇ ਬੋਲਦੀਆਂ ਪਈਆਂ ਕਿ ਹਾਲੇ ਸਭ ਕੁਝ ਠੀਕ ਨਹੀਂ ਹੋਇਆ ਭਾਵੇਂ ਤਸਕਰਾਂ ਤੇ ਸ਼ਿਕੰਜਾ ਕੱਸ ਲਿਆ ਹੋਵੇ ਪਰ ਇੱਥੇ ਗੱਲ ਪੰਜਾਬ ਦੀ ਲੜਕੀਆਂ ਦੀ ਹੈ ਇਹ ਤਸਵੀਰਾਂ ਜ਼ਰੂਰ ਉਹਨਾਂ ਵੱਡੇ ਅਫਸਰਾਂ ਤੱਕ ਜਾਂ ਉਹਨਾਂ ਵੱਡੇ ਵਿਧਾਇਕਾਂ ਤੱਕ ਪਹੁੰਚਾ ਦੇਣਾ ਜਿਹੜੇ ਕੇ ਸਰਕਾਰ ਦੇ ਵਿੱਚ ਕਾਬਜ਼ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ ਜਿੱਥੇ ਉਸ ਵੇਲੇ ਸ਼ਰਿਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਜਦੋਂ ਦੱਸਿਆ ਜਾਂਦਾ ਹੈ ਕਿ ਚਰਚ ਜਾਂਦੀਆਂ ਲੜਕੀਆਂ ਨੂੰ ਕੁਝ ਵਿਅਕਤੀਆਂ ਦੇ ਵੱਲੋਂ ਪਰੇਸ਼ਾਨ ਕੀਤਾ ਗਿਆ ਰੋਕਿਆ ਗਿਆ ਤਾਂ ਉਹਨਾਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਮੁੰਡਿਆਂ ਦੇ ਵੱਲੋਂ ਬੰਦਿਆਂ ਦੇ ਵੱਲੋਂ ਭੰਨਤੋੜ ਕੀਤੀ ਗਈ ਅਤੇ ਘਰ ਦਾ ਸਾਰਾ ਸਮਾਨ ਤਹਿਸ ਨਹਿਸ ਕਰ ਦਿੱਤਾ ਇਸ ਤੋਂ ਬਾਅਦ ਪੁਲਿਸ ਵੱਲੋਂ ਮੌਕੇ ਤੇ ਆ ਕੇ ਭਾਵੇਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਦਾਵਾ ਕੀਤਾ ਜਾ ਰਿਹਾ ਹੈ ਕਿ 6 ਲੋਕਾਂ ਨੂੰ ਗ੍ਰਫਤਾਰ ਤੱਕ ਕਰ ਲਿਆ ਆ ਪਰ ਦੂਸਰੇ ਪਾਸੇ ਪੀੜਤ ਪੱਖ ਦੇ ਜਿਨ੍ਹਾਂ ਦੇ ਵਿੱਚ ਲੜਕੀਆਂ ਜਿਹੜੀਆਂ ਚਰਚ ਦੇ ਵਿੱਚ ਜਾਂਦੀਆਂ ਆ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਹੈ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ ਉਹਨਾਂ ਇਸ ਸੰਬੰਧੀ ਰੋਕਿਆ ਪੰਚਾਇਤ ਵਿੱਚ ਵੀ ਸੰਬੰਧੀ ਰੋਕਣ ਦੀ ਗੱਲ ਕਹੀ ਪਰ ਉਸ ਤੋਂ ਬਾਅਦ ਅਜਈਆ ਘਟਨਾ ਕਿਉਂ ਹੋਈ ਆ ਇਸ ਬਾਬਤ ਪੀੜਤ ਪੱਖ ਦੇ ਵਿੱਚ ਰਮੇਸ਼ ਮਸੀਹ ਅਤੇ ਉਸ ਔਰਤ ਦੇ ਵੱਲੋਂ ਪੂਰੀ ਗੱਲਬਾਤ ਦੱਸੀ ਗਈ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਇਸ ਸਬੰਧੀ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਵੱਲੋਂ ਇਸ ਮਾਮਲੇ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ 12 ਲੋਕਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਆ। ਨਾਂਜੇ ਕਿਹੜਾ ਪਿੰਡ ਆ ਜੀ? ਢਾੜੀਵਾਲ ਪਲੇਰ। ਕੀ ਗੱਲ ਹੋਈ ਆ ਜੀ? ਭਾਜੀ ਇਹ ਅਸੀਂ ਚਰਚਾ ਲਾ ਕੇ ਡੱਕਦੇ ਹਾਂ ਇਹਨਾਂ ਨੂੰ। ਕਿ ਤੇ ਆੜੀਆਂ ਕੁੜੀਆਂ ਆਈ ਆ ਕੇ ਚਰਚਾ ਜਾਂਦੀਆਂ ਤੇ ਤੁਸੀਂ ਨਾਂਗ ਐਦਾਂ ਕਰੇ। ਨਾਲੇ ਇਹ ਸਮਾਨ ਵੇਚਦੇ ਨਾਲੇ ਇਹਨਾਂ ਨੇ ਸਾਡੇ ਤਾਂ ਤਾਂ ਹਲਮਾਏ ਹੋ ਜਾਂ ਕੀਤਾ ਇਹਨਾਂ ਨੇ। ਸਾਡੇ ਘਰਾਂ ਕਿ ਸਾਡੇ ਘਰ ਕੋਈ ਨਹੀਂ ਹੋ। ਇਹਨਾਂ ਨੇ ਸਾਡੇ ਘਰ ਆਣ ਕੇ ਤੇ ਸਾਡਾ ਘਰ ਦਾ ਹੀ ਸਾਰੀ ਬਰਬਾਦੀ ਕੀਤੀ ਇਹਨਾਂ ਨੇ ਨਾਲੇ ਮੇਰਾ 10000 ਰੁਪਿਆ ਪਿਆ ਉਹ ਵੀ ਲਮਾਰੀ ਚ ਕੱਟ ਕੇ ਗਏ ਬਹੁਤ ਜਿਆਦਾ ਸਾਰੇ ਘਰ ਦੀ ਕੀਤੀ ਭਾਜੀ ਇਹਨਾਂ ਨੇ ਇਹਨਾਂ ਕੋਲ ਨੁਕਸਾਨ ਕਰ ਗਿਆ ਬਹੁਤ ਜ਼ਿਆਦਾ ਭਾਜੀ ਕਿੰਨੇ ਪੈਸੇ ਦਾ ਕਰ ਰਹੇ ਡੇਢ ਲੱਖ ਦਾ ਹਾਂਜੀ ਡੇਢ ਲੱਖ ਦਾ ਹੈ ਹੁਣ ਕੀ ਮੰਗ ਕਰਦੇ ਹੋ ਹੁਣ ਤੇ ਭਾਜੀ ਇਹ ਸਾਨੂੰ ਬਸ ਸਾਫ ਚਾਹੀਦਾ ਇਹਨਾਂ ਦਾ ਜੀ ਨਾ ਆ ਹਾਂਜੀ ਸਰ ਮੇਰਾ ਨਾਮ ਰਮੇਸ਼ਿਆ son of ਜੀਤਾ ਪਿੰਡ ਧਾਰੀ ਵਾਲ ਕੋਲੇ ਰਿਆ ਕੀ ਮਾਮਲਾ ਸਰ ਸਰ ਮਾਮਲਾ ਇਹ ਆ ਕਿ ਇਹ ਜਿਹੜੇ ਜਿੰਨਾਂ ਨੇ ਵੀ ਗੁੰਡਾਗਰਦੀ ਕੀਤੀ ਹੈ ਨਾ ਇਹਨਾਂ ਨੂੰ ਚਰਚ ਤੋਂ ਬੜੀ ਵਾਰੀ ਡੱਕਿਆ ਸਾਡੇ ਨਾਲ ਹੀ ਚਰਚ ਹੈ ਸਾਡੀਆਂ ਕੁੜੀਆਂ ਸ਼ਾਮ ਨੂੰ ਰੋਜ ਜੋਤੇ ਪ੍ਰਾਰਥਨਾ ਵਾਸਤੇ ਜਾਂਦੀਆਂ ਸੀ ਤੇ ਜਿੰਨੇ ਮੁੰਡੇ ਆ ਸਮੈਗ ਪੀ ਕੇ ਤੇ ਕੁੜੀਆਂ ਨੂੰ ਵੀ ਗਲਤ ਮਲਤ ਇਹਨਾਂ ਨੇ ਲਬਜ ਕਹਿੰਦੇ ਸੀ ਤੇ ਇਸ ਕਰਕੇ ਇਹਨਾਂ ਨੂੰ ਦੋ ਤਿੰਨ ਵਾਰੀ ਡੱਕ ਕੇ ਪੰਚਾਇਤ ਵਿੱਚ ਵੀ ਗੱਲ ਕੀਤੀ ਸੀ ਪੰਚਾਇਤ ਨੇ ਇਹਨਾਂ ਨੂੰ ਦੋ ਤਿੰਨ ਵਾਰੀ ਝਿੜਕਿਆ ਵੀ ਪਰ ਉਸੇ ਰੰਜਿਸ਼ ਨੂੰ ਇਹਨਾਂ ਨੇ ਅੱਗੇ ਵਧਾਉਂਦੇ ਹੋਏ ਘਰ ਤੇ ਹਮਲਾ ਕੀਤਾ ਇਹਨਾਂ ਨੇ ਸਾਰਾ ਨੁਕਸਾਨ ਵੇਖੋ ਤੁਸੀਂ ਸਾਰਾ ਕੁਝ ਵੇਖ ਲਿਆ ਵਾ ਜਿੱਡਾ ਵੱਡਾ ਨੁਕਸਾਨ ਤੇ ਕੀਤਾ ਹੀ ਕੀਤਾ ਜਿਹੜੀ ਬੇਅਦਬੀ ਇਹਨਾਂ ਨੇ ਔਰਤਾਂ ਦੀ ਕੀਤੀ ਹੈ ਨਾ ਜਿਹੜੇ ਔਰਤਾਂ ਦੇ ਕੱਪੜੇ ਪਾਰੇ ਉਹਨਾਂ ਦੇ ਨਾਲ ਇਹਨਾਂ ਨੇ ਪਤਾ ਨਹੀਂ ਕੀ ਕਰਨ ਦੀ ਕੋਸ਼ਿਸ਼ ਕੀਤੀ ਹੈ ਸਭ ਤੋਂ ਵੱਡਾ ਗੁਨਾਹ ਇਹਨਾਂ ਦਾ ਇਹੋ ਹੀ ਹੈ ਇਹਨਾਂ ਨੇ ਬਹੁਤ ਕੀਤਾ ਘਰ ਦੀ ਪੰਧਰ ਕਿੰਨੀ ਕੀਤੀ ਕੀ ਕੀ ਭਜਿਆ ਹੋਇਆ ਇਦੇ ਵਿੱਚ ਇਹਨਾਂ ਦੀ ਫ੍ਰਿਜ ਭੰਨ ਦਿੱਤੀ ਐ, ਟੀਵੀ ਭੰਨ ਦਿੱਤਾ, ਅਲਮਾਰੀਆਂ ਵੱਢ ਦਿੱਤੀਆਂ, ਦਾਤਰਾਂ ਦੇ ਨਾਲ ਜਿੰਨਾ ਵੀ ਇਹਨਾਂ ਦੇ ਗੇਟ ਆ, ਟੈਂਕੀਆਂ ਟੁੱਟੀਆਂ ਤੱਕ ਨਹੀਂ ਕੁਝ ਰਹਿਂਦਾ ਇਹਨਾਂ ਨੇ। ਹੁਣ ਕੀ ਮੰਗ ਕਰੀਏ? ਮੰਗੇ ਇਹੋ ਹੀ ਆ ਜੀ ਸਰਕਾਰ ਇਨਸਾਫ ਚਾਉਂਦੇ ਆਪਾਂ। ਪੁਲਿਸ ਨੇ ਬਹੁਤ ਸਾਥ ਦਿੱਤਾ। ਜਿਨ੍ਹਾਂ ਨੇ ਔਨ ਦੀ ਸਪੋਰਟ ਐਕਸ਼ਨ ਲੈ ਕੇ ਮੁਖਤਾਰ ਐਸਐਸਓ ਮੁਖਤਾਰ ਜੀ ਨੇ ਬੜੇ ਵੱਡਾ ਐਕਸ਼ਨ ਲੈ ਕੇ ਇਹਨਾਂ ਨੂੰ ਸੱਤ ਅੱਠਾਂ ਜਾਣਿਆਂ ਨੂੰ ਫੜ ਕੇ ਅੰਦਰ ਕੀਤਾ। ਹੁਣ ਕੀ ਮੰਗ ਕਰੀਏ? ਹੌਣ ਮੰਗ ਕਰਦੇ ਵੀ ਜਿੰਨੇ ਵੀ ਦੋਸ਼ੀ ਰਹਿੰਦੇ ਆ ਉਹ ਅੱਜ ਵੀ ਧਮਕੀਆਂ ਦੇ ਰਹੇ ਆ ਵੀ ਜਿਹੜਾ ਰਹਿ ਗਿਆ ਹੁਣ ਵੱਡਣਾ ਵਾਲਾ ਉਹਨੂੰ ਵੱਡਣਾ ਵਾ ਜਿਹੜੇ 5 6 ਦੋਸ਼ੀ ਰਹਿ ਗਏ ਜਿਨ੍ਹਾਂ ਦੇ ਵਿੱਚ ਇੱਕ ਲਾਭ ਸਿੰਘ ਜਿਹੜਾ ਵਾ ਮੁੱਖ ਦੋਸ਼ੀ ਉਹ ਆ ਕਿਉਂਕਿ ਉਹਨੇ ਹੀ ਸਾਰਾ ਕੁਝ ਇਹਨਾਂ ਕੋਲ ਕਰਵਾਇਆ ਕੀ ਨਾਏ ਆਪਣਾ ਅੱਜ ਕੀ ਕਰੀਏ ਸਾਰੇ ਨੂੰ ਜੈਮਸੀ ਦੀ ਮੇਰਾ ਨਾਮ ਬਲਿਆਤਮ ਸਿੰਘ ਬੰਟੀ ਆ ਮੈਂ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਦਾ ਕੋਆਰਡੀਨੇਟਰ ਆ ਅੱਜ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਮੈਂ ਆਪਣੇ ਸਾਥੀਆਂ ਦੇ ਨਾਲ ਪਹੁੰਚਿਆ ਹੋਇਆ ਮੈਂ ਤੇ ਕੱਲ ਇੱਕ ਬਹੁਤ ਵੱਡਾ ਗੁੰਡਾਗਰਦੀ ਦਾ ਨਾਚ ਹੋਇਆ ਵਾ ਔਰ ਕੁਝ اسی ਪਿੰਡ ਦੇ ਵਾਸੀ ਨੇ ਜਿਹੜੇ ਕਿ ਪਿਛਲੇ ਸਮੇਂ ਦੇ ਵਿੱਚ ਚਰਚ ਦੇ ਸਾਹਮਣੇ ਖੜੇ ਹੋ ਕੇ ਜਿਹੜੇ ਉੱਥੇ ਸਾਡੇ ਚਰਚ ਨੂੰ ਮੰਨਣ ਵਾਲੀ ਸੰਗਤ ਸੀ ਲੜਕੀਆਂ ਨੂੰ ਦੇਖ ਕੇ ਸ਼ੀਟਕ ਅਸੀਂ ਕਰਦੇ ਸੀ ਉਹਨਾਂ ਨੂੰ ਇਹ ਦੇ ਕਰਕੇ ਇਸ ਪਰਿਵਾਰ ਦੇ ਵੱਲੋਂ ਇਸ ਪਰਿਵਾਰ ਦੇ ਮੁਖੀਆਂ ਵੱਲੋਂ ਰੋਕਿਆ ਗਿਆ ਕਿ ਧਾਰਮਿਕ ਸਥਾਨ ਆ ਜਿਹਦੇ ਕਰਕੇ ਇਹ ਚੀਜ਼ਾਂ ਨਹੀਂ ਚਾਹੀਦੀਆਂ ਇਹ ਕਿਸੇ ਹੋਰ ਧਰਮ ਨੂੰ ਮੰਨਦੇ ਆ ਮੈਂ ਉਹਦੀ ਗੱਲ ਨਹੀਂ ਕਿਉਂਕਿ ਕੋਈ ਵੀ ਧਰਮ ਹੋਵੇ ਧਰਮ ਦੇ ਵਿੱਚ ਇਹੋ ਜਿਹੇ ਬੰਦੇ ਜਿਹੜੇ ਉਹ ਕਿਸੇ ਧਰਮ ਦੇ ਨਹੀਂ ਹੁੰਦੇ ਕਿ ਦੂਸਰੇ ਧਰਮ ਦੇ ਵਿੱਚ ਜਾ ਕੇ ਉਹਨਾਂ ਦੇ ਤਰਮਸਥਾਨ ਤੇ ਜਾ ਕੇ ਤੁਸੀਂ ਇਹੋ ਜੀਆਂ ਹਰਕਤਾਂ ਕਰੋ ਜਿੱਥੇ ਕਿ ਬੇਅਦਬੀ ਜਿਹੜੀ ਆ ਉਹ ਹੁੰਦੀ ਆ ਸੋ ਇਹ ਲੋਕ ਜਿਹੜੇ ਉੱਥੇ ਸ਼ਾਮਾਂ ਨੂੰ ਡੇਲੀ ਚਰਚ ਲਾਉਂਦੇ ਸੀਗੇ ਸੋ ਇਹ ਜਿਹੜੇ ਕੱਲ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਆ ਇਹਨਾਂ ਨੇ ਉਹਦਾ ਇੱਕ ਰੰਜਿਸ਼ ਲੈ ਕੇ ਕੋ ਨਾਲ ਦੀ ਨਾਲ ਇਹ ਲੋਕ ਇੱਥੇ ਸਮੈਗ ਵੇਚਦੇ ਆ ਚਿੱਟੇ ਦਾ ਧੰਦਾ ਕਰਦੇ ਆ ਉਹਦਾ ਵੀ ਜਿਹੜਾ ਇਹ ਜਿਹੜੇ ਸਾਡਾ ਏਰੀਆ ਜਿਹੜੇ ਸਾਡੀ ਬਰਾਦਰੀ ਹੈ ਵਿਰੋਧ ਕਰਦੇ ਆ ਕਿ ਇਹ ਲੋਕ ਬੰਦ ਕਰਨ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਇਹਨਾਂ ਨੇ ਕੱਲ ਜਿਹੜਾ ਕੰਮ ਕੀਤਾ ਵਾ ਇਸ ਪਰਿਵਾਰ ਦੇ ਉੱਤੇ ਹਮਲਾ ਕੀਤਾ ਵਾ ਇਸ ਏਰੀਏ ਦੇ ਜਿੰਨੇ ਵੀ ਟਟਾ ਵੇਚਣ ਵਾਲੇ ਸਮਗਲਰ ਸੀ ਉਹਨਾਂ ਨੂੰ ਨਾਲ ਲਿਆ ਨਾਲ ਲੈ ਕੇ ਇਸ ਘਰ 'ਚ 1.200 ਬੰਦੇ ਨੇ ਕੱਲ ਹਮਲਾ ਕੀਤਾ ਵਾ ਗਨੀਮਤ ਇਹ ਰਹੀ ਆ ਕਿ ਇਸ ਪਰਿਵਾਰ ਦੇ ਵਿੱਚ ਕੋਈ ਮੌਤ ਨਹੀਂ ਹੋਈ ਕਿਉਂਕਿ ਉਹਨਾਂ ਦੇ ਕੋਲ ਦਾਤਰ ਸੀ ਕੁਹਾੜੀਆਂ ਸੀ ਵਕ ਵਕ ਮਾਰੂ ਹਥਿਆਰਾਂ ਦੇ ਨਾਲ ਆਣ ਕੇ ਉਹਨਾਂ ਨੇ ਇਸ ਪਰਿਵਾਰ ਤੇ ਹਮਲਾ ਕੀਤਾ ਜਿਹੜੀਆਂ ਔਰਤਾਂ ਸੀਗੀਆਂ ਉਹਨਾਂ ਦੇ ਕੱਪੜੇ ਪਾੜ ਦਿੱਤੇ ਇੰਨੀ ਜ਼ਿਆਦਾ ਵਿਪਤੀ ਕੀਤੀ ਕਿ ਇਹਨਾਂ ਲੋਕਾਂ ਨੂੰ ਦੇਸ਼ ਦੇ ਪੰਜਾਬ ਦੇ ਕਾਨੂੰਨ ਦਾ ਜਿਹੜਾ ਕੋਈ ਇਹਨਾਂ ਨੂੰ ਡਾਰਨੀਆ ਇਹ ਡਰ ਤੋਂ ਬਾਹਰ ਨੇ ਲੇਕਿਨ ਮੈਂ ਜਦ ਮੈਨੂੰ ਇਸ ਘਟਨਾ ਦਾ ਪਤਾ ਲੱਗਿਆ ਮੈਨੂੰ ਫੋਨ ਕੀਤਾ ਗਿਆ ਮੈਂ ਐਸਐਚਓ ਜਨਾਲਾ ਸਰਦਾਰ ਮੁਕਤਾਰ ਸਿੰਘ ਨਾਲ ਗੱਲ ਕੀਤੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਫੌਰੀ ਐਕਸ਼ਨ ਲਿਆ ਉਹ 5-7 ਮਿੰਟ ਦੇ ਵਿੱਚ ਅਗਰ ਉਹ ਇੱਥੇ ਨਾ ਪਹੁੰਚਦੇ ਤੇ 100% ਇੱਥੇ ਇੱਕ ਦੋ ਮੌਤਾਂ ਜਿਹੜੀਆਂ ਉਹਨਾਂ ਨੇ ਕਰ ਜਣੀਆਂ ਸੀਗੀਆਂ ਸੋ ਉਹਨਾਂ ਨੇ ਕੋਈ 5-7 ਜਦੋਂ ਭੱਜ ਜਦੋਂ ਪੁਲਿਸ ਆਈਏ ਭੱਜ ਗਏ ਆ ਇਸ ਪਰਿਵਾਰ ਨੂੰ ਛੱਡ ਕੇ ਖੇਤਾਂ ਦੇ ਵਿੱਚ ਭੱਜੇ ਉਹਨਾਂ ਨੇ ਖੇਤਾਂ ਦੇ ਵਿੱਚ ਆਪਣੀ ਗੱਡੀ ਵਾਣਾ ਜੇ ਲਾ ਕੇ ਉਹਨਾਂ ਨੇ 5-7 ਲੋਕਾਂ ਨੂੰ ਫੜਿਆ ਔਰ ਉਹ ਜਿਹੜੇ ਅੰਦਰ ਆ ਲੇਕਿਨ ਜਿਹੜੇ ਬਾਹਰ ਨੇ ਜਿਹੜੇ ਸਪਿੰਡ ਦੇ ਵਾਸੀ ਆ ਕੁਛ ਜਿਸ ਤਰ੍ਹਾਂ ਸਾਥੀ ਨੇ ਦੱਸਿਆ ਵਾ ਕਿ ਲਾਬ ਲਾਬਾ ਕਰਕੇ ਆ ਕੋਈ ਉਹ ਮੁੱਖ ਦੋਸ਼ੀ ਆ ਉਹਦੇ ਨਾਲ ਉਹਦੇ ਜਿਹੜੇ ਪਰਿਵਾਰ ਦੇ ਜੀ ਆ ਜਿਨ੍ਹਾਂ ਨੇ ਸਾਰਾ ਕਾਂਡ ਰਚਿਆ ਵਾ ਔਰ ਉਹ ਹੁਣ ਇਹਨਾਂ ਨੂੰ ਧਮਕੀਆਂ ਦੇ ਰਹੇ ਨੇ ਕਿ ਜਿਹੜਾ ਬਾਕੀ ਰਹਿ ਗਿਆ ਵਾ ਉਹ ਵੀ ਭੰਨਣਾ ਹੈ ਉਹ ਵੀ ਵੱਡਾਂਗੇ ਤੇ ਤੁਹਾਡੇ ਜੀਆ ਨੂੰ ਵੱਡ ਕੇ ਤੁਹਾਨੂੰ ਦਿਖਾਵਾਂਗੇ ਪੈਸੀ ਕੀ ਕਰ ਸਕਦੇ ਆ ਤੁਸੀਂ ਸਾਨੂੰ ਇਹੋ ਜਿਹੀ ਚੀਜ਼ਾਂ ਤੋਂ ਡੱਕ ਨਹੀਂ ਸਕਦੇ ਮੈਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਦਾ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੌਕੇ ਤੇ ਫੌਰੀ ਆਨ ਕੇ ਸਾਰਾ ਕੰਮ ਕੀਤਾ ਵਾ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹ ਜਿਹੜੇ ਦੋਸ਼ੀ ਆ ਇਹਨਾਂ ਨੂੰ ਜਿਹੜੇ ਰਹਿੰਦੇ ਆ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਈ ਜਾਵੇ ਤੇ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਦਿਵਾਇਆ ਜਾਵੇ। ਮੈਂ ਸਰ ਕੀ ਮਾਮਲਾ ਜਿਹੜਾ ਧਾਰੀਵਾ ਦੇ ਵਿੱਚ ਚਪਟਾ ਦੇ ਵਿੱਚ ਆ ਗਿਆ। ਕੱਲ ਸਾਨੂੰ ਤਲਾਹ ਮਿਲੀ ਸੀ ਕਿ ਤੁਹਾਡੇ ਐਸ ਐਚਓ ਅਜਨਾਲਾ ਇੰਸਪੈਕਟਰ ਮੁਖਤਿਆਰ ਸਿੰਘ ਨੂੰ ਕਿ ਪਿੰਡ ਧਾਰੀਆ ਪਲੇਰ ਕਿਤੇ ਦੋ ਪਾਰਟੀਆਂ ਦਾ ਪਹਿਲਾਂ ਝਗੜਾ ਕਿਤੇ ਬਾਹਰ ਵਿਆਹ ਵਿਆਹ ਦੇ ਵਿੱਚ ਹੋਇਆ ਬਾਅਦ ਇੱਕ ਪਾਰਟੀ ਇਕੱਠੇ ਹੋ ਕੇ ਤੇ ਉੱਥੇ ਉਹਨਾਂ ਨੇ ਪੰਤੁਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪਰ ਉਸੇ ਵਕਤ ਹੀ ਤਰੰਤ ਜਿਹੜਾ ਪੁਲਿਸ ਨੇ ਮਸਤੈਦੀ ਨਾਲ ਕਾਰਵਾਈ ਕਰਦਿਆਂ ਰੇਡ ਕੀਤਾ ਤੇ ਰੇਡ ਕਰਕੇ ਜਿਹੜੇ ਨੇ ਉਹ 6 ਬੰਦੇ ਰਾਉਂਡ ਅਪ ਕੀਤੇ ਤੇ ਇਹਨਾਂ ਦੇ ਜਾਣ ਤੋਂ ਪਹਿਲਾਂ ਉਹ ਥੋੜੀ ਜੀ ਬਦਮਾਸ਼ੀ ਕਰ ਚੁੱਕੇ ਸੀ ਜਿਹਦੇ ਤਹਿਤ ਅਸੀਂ ਤਰੰਤ ਪੀੜਤ ਪਰਿਵਾਰ ਦਾ ਬਿਆਨ ਲੈ ਕੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਜਿਹੜਾ ਵਾ ਉਹ ਟਾਰਚ ਕਰ ਦਿੱਤਾ ਜਿਹਦੇ 6 ਬੰਦੇ ਅਸੀਂ ਅਰੈਸਟ ਕਰ ਲਏ ਨੇ ਜਿਹੜੇ ਬਾਕੀ ਅਰੈਸਟ ਕਰਨੇ ਨੇ ਬਹੁਤ ਛੇਤੀ ਅਸੀਂ ਅਰੈਸਟ ਕਰਨਾ ਸਰ ਮੈਸੇਜਰ ਕੋਈ ਸਮੂਹ ਹੈ ਕਿ ਕੋਈ ਗੱਲ ਸਾਹਮਣੇ ਆਈ ਹੈ ਕਿ ਉਸ ਦਾ ਕੋਈ ਰੋੜਾ ਹੈ ਅਜੇ ਤੱਕ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ ਜੇਕਰ ਜੇ ਕੋਈ ਆਏ ਕੀਤਾ ਤੁਹਾਨੂੰ ਪਤਾ ਹੈ ਜੋ ਹਾਲਾਤ ਚੱਲ ਰਹੇ ਨੇ ਕਿਸੇ ਨੂੰ ਵੀ ਇਸ ਮਾਮਲੇ ਵਿੱਚ ਬਖਸ਼ਾ ਨਹੀਂ ਜਾਏਗਾ ਜਿਹੜਾ ਪੰਜਾਬ ਸਰਕਾਰ ਆ ਇਹ ਜੁੱਧ ਨਸ਼ਿਆਂ ਵਿਰੁੱਧ ਮਹੀਮ ਨੂੰ ਪੂਰੀ ਤਰ੍ਹਾਂ ਕਾਮਯਾਬ ਕਰਨ ਵਾਸਤੇ ਪੰਜਾਬ ਪੁਲਿਸ ਜਿਹੜੀ ਆ ਹਮੇਸ਼ਾ ਜਿਹੜੀ ਆ ਆਪਣੀ ਜਿਹੜੀ ਡਿਊਟੀ ਨਿਭਾ ਕੇ ਪੂਰੀ ਕਰਦੀ ਰਹੇਗੀ ਤੇ ਜੇਕਰ ਕੋਈ ਵੀ ਨਸ਼ਾ ਵੇਚਣ ਵਾਲਾ ਜਾਂ ਜਾਂ ਕੋਈ ਇਹੋ ਜਿਹੇ ਝਗੜੇ ਨਾਲ ਸੰਬੰਧਿਤ ਕੋਈ ਮਾਮਲਾ ਸਾਹਮਣੇ ਆਵੇਗਾ ਤਾਂ ਤੁਰੰਤ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ